ਜਿਵੇਂ ਪੰਚਾਇਤੀ ਚੋਣਾਂ ਦੇ ਦਿਨ ਨੇੜੇ ਆਉਂਦੇ ਜਾਂਦੇ ਮੁੱਦਾ ਭਖਦਾ ਨਜ਼ਰ ਆ ਰਿਹਾ। ਸਾਦਿਕ ਪਿੰਡ ਦੇ ਵਿੱਚ ਵੀ ਪੰਚਾਇਤੀ ਚੋਣਾਂ ਨੂੰ ਲੈ ਕੇ ਮੁੱਦਾ ਭਖਦਾ ਨਜ਼ਰ ਆ ਰਿਹਾ। ਵੱਖ-ਵੱਖ ਪਾਰਟੀ ਦੇ ਦਾਅਵੇਦਾਰਾਂ ਨੇ ਅਤੇ ਵੱਖ-ਵੱਖ ਸਰਪੰਚੀ ਦੇ ਅਹੁਦੇਦਾਰਾਂ ਨੇ ਆਪਣੇ ਆਪਣੇ ਵਿਚਾਰਾਂ ਰਾਹੀਂ ਆਪਣੇ ਆਪਣੇ ਦਾਅਵੇ ਜਤਾਏ ਅਤੇ ਉਹਨਾਂ ਨੇ ਗੱਲਬਾਤ ਕਰਦਿਆਂ ਹੋਇਆ ਵੀ ਦੱਸਿਆ ਕਿ ਸੰਬੋਧਨ ਕਰਦੇ ਹੋਏ ਦੱਸਿਆ ਕਿ ਜੋ ਪੰਚਾਇਤੀ ਚੋਣਾਂ ਸਰਕਾਰ ਵੱਲੋਂ ਧੱਕਾਸ਼ਾਹੀ ਨਾ ਕੀਤੀ ਜਾਵੇ ਤੇ ਪੀਪੀਆਂ ਰੱਖ ਕੇ ਪੰਚਾਇਤੀ ਚੋਣਾਂ ਕਰਵਾਈਆਂ ਜਾਣ ਤੇ ਪਤਾ ਲੱਗ ਜੂਗਾ ਕੌਣ ਜਿੱਤਦਾ, ਕੌਣ ਹਾਰਦਾ। KSK news ਤੋਂ ਪੱਤਰਕਾਰ ਕੁਲਦੀਪ ਸਿੰਘ ਦੀ ਰਿਪੋਰਟ।
ਉਹ ਸਾਡੀ ਆ, ਸਾਨੂੰ ਖਾਈ ਜਾਂਦੇ ਆ। ਆਹ ਪਰਚੀਆਂ, ਇੱਕ ਮਿੰਟ। ਯਾਰ, ਸਾਡੀ ਗੱਲ ਨਹੀਂ ਸੁਣ ਰਿਹਾ ਕੋਈ।
ਤੇ ਜਿਹੜਾ ਵੀ ਕੋਈ ਭੈਣ ਭਰਾ ਦਾ ਇਤਰਾਜ਼ ਹੈ ਜਾਂ
ਕਿਹੜਾ ਬੰਦਾ ਆਂਹਦਾ ਮੈਂ ਨਹੀਂ ਖਾਧਾਗਾ, ਬਾਂਹ ਖੜ੍ਹੀ ਕਰੇ।
ਭਾਈਚਾਰੇ ਜਦੋਂ ਦਾ ਦੇਸ਼ ਆਜ਼ਾਦ ਹੋਇਆ, ਮਜ਼੍ਹਬੀ ਸਿੱਖ ਭਾਈਚਾਰੇ ਦਾ ਕੋਈ ਸਰਪੰਚ ਨਹੀਂ ਬਣਿਆ। ਪਿੰਡ ਦੇ ਵਿੱਚ ਤੀਜਾ ਹਿੱਸਾ ਆਬਾਦੀ ਹੈ ਪਿੰਡ ਲੋਕਾਂ ਦੀ। ਪਿੰਡ ਦੇ ਵਿੱਚ ਤੀਜਾ ਹਿੱਸਾ ਆਬਾਦੀ ਹੈ ਇਹਨਾਂ ਲੋਕਾਂ ਦੀ। ਇਹਨਾਂ ਦਾ ਸਰਪੰਚ ਬਣਨਾ ਚਾਹੀਦਾ ਮਜ਼੍ਹਬੀ ਸਿੱਖਾਂ ਦਾ।
ਸਰਪੰਚ ਹੁੰਦੇ ਪਿੰਡ ਦਾ, ਪਿੰਡ ਦਾ ਭਲਾ ਹੋਵੇ, ਆਪਾਂ ਐਂ ਸੋਚਦੇ ਸਾਰੇ, ਸਾਰੇ ਲੋਕਾਂ ਦੀ ਇਹੀ ਇੱਛਾ ਹੁੰਦੀ ਆ। ਪਰ ਜਦੋਂ ਗੱਲਾਂ ਪੂਰੀਆਂ ਨਹੀਂ ਹੁੰਦੀਆਂ ਤਾਂ ਫਿਰ ਨਿਰਾਸ਼ਾ ਆਉਂਦੀ ਲੋਕਾਂ ਦੇ ਵਿੱਚ। ਨਿਰਾਸ਼ਾ ਸਾਰੇ ਲੋਕਾਂ ਦੇ ਵਿੱਚ ਆ। ਤੇ ਸਾਡੇ ਜਿਹੜੇ ਪਿੰਡ ਦੇ ਕੋਈ ਹੈਗੇ ਆ ਸੱਜਣ ਪਿਆਰੇ, ਜਿਹੜੇ ਐ ਫਿਕਰ ਕਰਦੇ ਆ ਪਿੰਡ ਦਾ, ਉਹਨਾਂ ਨੇ ਫਿਰ ਇਹ ਗੱਲ ਲਿਆਂਦੀ ਸਾਹਮਣੇ ਵੀ ਬਹੁਤ ਸਾਰੇ ਚਾਹਵਾਨ ਹਰੇਕ ਦੇ ਮਨ 'ਚ ਵੀ ਮੈਂ ਬਣ ਜਾਂ, ਹੁੰਦੀ ਆ ਹਰੇਕ ਦੇ ਮਨ, ਜਿੰਨੇ ਤੁਸੀਂ ਸਾਰੇ ਬੈਠੇ ਆ ਹਰੇਕ ਦੇ ਮਨ 'ਚ ਆ ਕੋਈ ਨਾ ਕੋਈ ਗੱਲ। ਚਲੋ ਮੌਕਾ ਕਿਤੇ ਇੱਕ ਨੂੰ ਮਿਲਦਾ, ਤਾਂ ਇਹਨਾਂ ਨੇ ਇਹ ਰੱਖਿਆ ਸੀਗਾ ਵੀ ਜਿਹੜੇ ਬੰਦੇ ਚਾਹਵਾਨ ਉਹ ਇੱਥੇ ਆ ਕੇ ਦੱਸਣ ਆਪਦੇ ਏਜੰਡੇ। ਤੇ ਵਿੱਚ ਗੱਲ ਐ ਵੀ ਆਈ ਆ ਵੀ ਹੋਰ ਪਿੰਡਾਂ ਦੇ ਵਿੱਚ ਇਕੱਠ ਹੋ ਕੇ ਸਰਬਸੰਮਤੀ ਹੁੰਦੀ ਹੈ, ਜਿਵੇਂ ਸਰਕਾਰ ਕਹਿੰਦੀ ਹੈ ਵੀ ਲੜਾਈ ਨਾ ਹੋਵੇ, ਝਗੜੇ ਨਾ ਹੋਣ, ਗਰੁੱਪਬਾਜ਼ੀ ਨਾ ਬਣੇ ਪਿੰਡਾਂ ਦੇ ਵਿੱਚ, ਸਿਰ ਨਾ ਪਾਟਣ ਤੇ ਸਰਬਸੰਮਤੀ ਨਾਲ ਸਰਪੰਚ ਚੁਣਿਆ ਜਾਵੇ। ਇਹ ਉਦੋਂ ਅਗਲੀ ਗੱਲ ਹੈ, ਵੈਸੇ ਹੋ ਜਾਣੀ ਚਾਹੀਦੀ ਆ। ਆਪਾਂ ਤੇ ਗੱਲ ਕਹਿੰਦੇ ਆ, ਜੇ ਕੋਈ ਚੰਗਾ ਬੰਦਾ ਕਹਿੰਦਾ ਵੀ ਮੈਂ ਕਰੂੰ ਤਾਂ ਉਹਨੂੰ ਜੇ ਸਰਬਸੰਮਤੀ ਨਾਲ ਚੁਣਿਆ ਜਾਵੇ, ਇੰਨਾ ਖਰਚਾ, ਇੰਨਾ ਜਿਹੜੀ ਮਾਰ ਧਾੜ ਹੋਣੀ ਉਹ ਨਾ ਹੋਵੇ। ਅਗਲੀ ਗੱਲ, ਕੋਈ ਅੱਗੇ ਦੇ ਪਾਸੋਂ ਜਾ ਕੇ ਉਹ ਖਜੂਰ ਵਾਲੇ ਰਾਹ ਦੇ ਵਿੱਚ ਸਾਰੇ ਢਿੱਲੋਂ ਬੱਤੀ ਜਿਹੜੀ ਪਿੰਡ 'ਚੋਂ ਉੱਠ ਕੇ ਉਸ ਪਾਸੇ ਚਲੀ ਗਈ। ਉਹ ਸਾਰੀਆਂ ਵੋਟਾਂ ਸੈੱਟ ਕਰਨ ਦਾ ਮਾਮਲਾ ਸੀਗਾ। ਉਹ ਪਰ ਸਮਾਂ ਬਹੁਤ ਥੋੜ੍ਹਾ ਹੁੰਦਾ, ਕਿਉਂਕਿ ਸਾਡਾ ਕੰਮ ਤਾਂ ਪੜ੍ਹਾਉਣਾ, ਇੱਥੇ ਸਕੂਲੇ ਮਾਸਟਰ ਲੱਗੇ ਹੋਏ ਆ, ਉਹਦੇ ਵਿੱਚ ਸਾਡੀ ਕਦੇ ਕਦੇ ਡਿਊਟੀ ਲੱਗਦੀ।
ਨੇ ਸਹੀ ਜਵਾਬ ਦਿੱਤੇ ਆ, ਕਿਹੜੇ ਨੇ ਮਤਲਬ ਜਵਾਬ ਨਹੀਂ ਦਿੱਤੇ, ਉਹ ਜਨਤਾ ਫੈਸਲਾ ਕਰ ਲੂਗੀ, ਉਹਨੂੰ ਆਪੇ ਵੋਟਾਂ ਪਾ ਦੂਗੀ। ਜਿਹੜਾ ਜਿਹੜਾ ਸਵਾਲਾਂ ਦੇ ਖਰੇ ਉਤਰੂਗਾ, ਉਹ ਉਮੀਦਵਾਰ ਬਣ ਜੂਗਾ, ਦੂਜੇ ਨੂੰ ਭਾਈ ਨਕਾਰਿਆ ਜਾਊਗਾ। ਕਿਉਂਕਿ ਇੱਥੇ ਹਰੇਕ ਬੰਦਾ ਆਪਦੀ ਮਤਲਬ ਕਹਿ ਸਕਦਾ ਵੀ ਮੈਂ ਵੀ ਭਾਈ ਕਾਗਜ਼ ਭਰਨੇ ਆ, ਉਹ ਆਪਦਾ ਏਜੰਡਾ ਦੱਸੇ ਵੀ ਮੈਂ ਭਾਈ ਆਹ ਕੁਛ ਕਰੂੰਗਾ।
ਸਾਰੀ ਸੰਗਤ ਨੂੰ ਮੇਰੀ ਬੇਨਤੀ ਹੈ, ਸਾਦਿਕ ਵਾਸੀਆਂ ਨੂੰ, 5 ਸਾਲ ਵਿੱਚ ਜੇ ਪੰਚਾਇਤ ਦੇ ਵਿੱਚ ਪੈਸਾ ਖਾਵਾਂ ਤੇ ਮੇਰੇ ਤੋਂ ਅੱਜ ਲਿਖ ਕੇ ਲੈ ਲਓ। 2 ਕਿੱਲੇ ਜ਼ਮੀਨ ਦਿੰਦਾ ਸਾਰੇ ਸਾਦਿਕ ਨੂੰ ਵਾਸੀਆਂ ਨੂੰ, ਜਿੱਥੇ ਮਰਜ਼ੀ ਆਪਦੇ ਗਰੀਬਾਂ ਨੂੰ ਦੇਣ, ਕਿਸੇ ਨੂੰ ਦੇਣ, ਪਿੰਡ ਨੂੰ।
ਕਿਵੇਂ?
2 ਕਿੱਲੇ ਜ਼ਮੀਨ ਸਾਦਿਕ ਨੂੰ ਦਿੰਦਾ ਜੇ ਮੈਂ।
ਸਾਥੀਓ, ਇੱਕ ਮਿੰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਸਾਦਿਕ ਸ਼ਾਹ ਦੀ ਧਰਤੀ ਤੇ ਆਪਾਂ ਸਾਰੇ ਇਕੱਤਰ ਆ, ਪਰ ਇੱਥੇ ਕੋਈ ਮਾਨ ਨਾਲ ਨਹੀਂ ਕਿਸੇ ਨੇ ਬੋਲਣਾ। ਬਾਈ ਜੀ, ਬੋਲੀ ਜਾਂਦੇ, ਤੁਸੀਂ ਪਿੱਛੇ ਚੁੱਪ ਕਰ ਜਾਓ। ਬਾਬਾ ਸਾਦਿਕ ਸ਼ਾਹ ਦੀ ਧਰਤੀ ਤੇ ਖੜੇ ਆ। ਜੇ ਕੋਈ ਰੌਲਾ ਪੈਂਦਾ ਪੰਚਾਇਤ 'ਚ, ਤਾਂ ਉਹ ਬੰਦਾ ਜ਼ਿੰਮੇਵਾਰ ਆ ਤੇ ਜਿਹੜਾ ਰੌਲਾ ਪਾਉਂਦਾ ਇੱਥੇ। ਸਾਦਿਕ ਸ਼ਾਹ ਦੀ ਧਰਤੀ ਤੇ ਆਪਾਂ ਸਾਰੇ ਇਕੱਤਰ ਆ, ਉਹ ਸਾਰਿਆਂ ਤੇ ਕਿਰਪਾ ਕਰੂਗਾ। ਸਾਥੀਓ, ਮੈਂ ਇੱਕ ਵਾਰੀ ਇੱਥੇ ਮੈਂਬਰ, ਬੱਸ ਸਟੈਂਡ ਹੈ ਨਹੀਂਗਾ ਸਾਦਿਕ ਦਾ ਹਜੇ ਤੱਕ। ਪੰਚਾਇਤਾਂ ਕਿੰਨੀਆਂ ਹਾਰ ਚੁੱਕੀਆਂ? ਬਾਂਹ ਖੜੀ ਕਰਕੇ ਕਰੋ, ਹੈਗਾ ਕੋਈ? ਨਹੀਂ ਨਾ ਹੈਗਾ, ਨਹੀਂ ਹੈਗਾ। ਇੱਕ ਉਹ ਉੱਥੇ ਬਣਿਆ, ਉਹ ਵੀ ਉਹਨਾਂ ਨੇ ਉਹ ਮੇਰੀ ਗੱਲ ਸੁਣ ਕੇ ਉੱਥੇ ਟੈਂਕੀ ਬਣਾਈ, ਟੈਂਕੀ ਬਣਾਈ ਸਕੂਲ 'ਚ। ਫਿਰ ਉੱਥੇ ਪਾਣੀ ਆਇਆ, ਫਿਰ ਟੈਂਕੀ ਖਰਾਬ ਹੋ ਗਈ। ਫਿਰ ਨਹੀਂ ਸਾਡੇ ਪਿੰਡ ਦੇ ਫਿਰ ਲੋਕਾਂ ਨੇ ਪਤਾ ਲਿਆ ਵੀ ਕੌਣ ਕਿਹਦੇ ਬੱਚੇ ਪੜ੍ਹਦੇ, ਗਰੀਬ ਕਿਸਾਨ ਦੇ ਬੱਚੇ ਪੜ੍ਹਦੇ ਉੱਥੇ, ਮਜ਼ਦੂਰ ਦੇ ਬੱਚੇ ਪੜ੍ਹਦੇ ਉੱਥੇ, ਕਿਉਂ ਨਹੀਂ ਪਤਾ ਲਿਆ ਸਾਡੀ ਪੰਚਾਇਤ ਨੇ? ਦੂਜਾ ਨੰਬਰ, ਦੁਕਾਨਾਂ ਤੇ ਲਾ ਲਓ, ਦੁਕਾਨਾਂ ਤੇ ਰਿਜ਼ਰਵ ਕੋਟਾ ਸਾਡਾ ਐਸਸੀ ਕੋਟਾ ਹੁੰਦਾ, ਐਸਸੀ ਕੋਟਾ ਨਹੀਂ ਸਾਨੂੰ ਅੱਜ ਤੱਕ ਦਿੱਤਾ ਕਿਸੇ ਨੇ ਲਿਖ ਕੇ, ਕਿਸੇ ਸਰਪੰਚ ਨੇ ਨਹੀਂ ਐਸਸੀ ਕੋਟਾ ਲਿਖ ਕੇ ਦਿੱਤਾ। ਸਾਡੀਆਂ 100 ਦੇ ਵਿੱਚੋਂ 17 ਦੁਕਾਨਾਂ ਆਉਂਦੀਆਂ। ਉੱਥੇ ਚਮਾਰ ਹੋਵੇ, ਉੱਥੇ ਕੁਮ੍ਹਾਰ ਹੋਵੇ, ਉੱਥੇ ਬੌਰੀਆ ਹੋਵੇ, ਉੱਥੇ ਲੌਰੀਆ ਹੋਵੇ, ਉਹਨਾਂ ਨੂੰ ਐਸਸੀ ਕੋਟੇ ਦੇ ਵਿੱਚੋਂ ਰਿਜ਼ਰਵ ਕੋਟੇ ਦੇ ਵਿੱਚ ਦੁਕਾਨਾਂ ਹੋਣੀਆਂ ਚਾਹੀਦੀਆਂ। ਜੇ ਮਨਜ਼ੂਰ ਸਰਪੰਚਾਂ ਨੂੰ ਤਾਂ ਠੀਕ ਹੈ, ਨਹੀਂ ਤਾਂ ਇਲੈਕਸ਼ਨ ਲੜ ਲੈਣਗੇ।
ਆਪਾਂ ਅੱਜ ਇੱਥੇ ਖਲੋਤੇ ਆ, ਸਰਕਾਰ ਉੱਥੇ ਕੀ ਕਰੂਗੀ ਜਦੋਂ ਪਿੰਡ ਦਾ ਲੋਕ ਹੀ ਨਹੀਂ ਉਸ ਬੰਦੇ ਨੂੰ ਚਾਹੁੰਦੇ? ਉਹ ਬੰਦਾ ਬਣ ਕੇ ਪਿੰਡ ਦਾ ਸਵਾਰੂਗਾ ਵੀ ਕੀ? ਇੱਕ ਗੱਲ ਹੋਰ ਇਹਨਾਂ ਨੇ ਕਹੀ ਆ ਵੀ ਜਿਹੜੇ ਬੰਦੇ ਨੇ ਇੱਥੇ ਅੱਜ ਇਲੈਕਸ਼ਨ ਲੜਨ ਵਾਸਤੇ ਆਪਦਾ ਦਾਅਵੇਦਾਰੀ ਪੇਸ਼ ਕਰਨੀ, ਉਹ ਦੱਸਣ ਵੀ ਅਸੀਂ ਕੰਮ ਕੀ ਕਰਾਂਗੇ।
ਆ ਰਹੇ ਆ। ਸਾਰੇ ਸਰਪੰਚਾਂ ਨੂੰ ਮੇਰੀ ਬੇਨਤੀ ਹੈ ਵੀ ਆਪਣੇ ਐਮਐਲਏ ਨੂੰ ਕਹੇ ਵੀ ਤੁਸੀਂ ਇਮਾਨਦਾਰੀ ਨਾਲ ਇਲੈਕਸ਼ਨ ਕਰਾ ਦਿਓ। ਜੋ ਵੀ ਜਿੱਤੂਗਾ, ਜਿਹਦੇ ਵੱਲ ਵੀ ਜਨਤਾ ਸਹਿਯੋਗ ਦੇਊਗੀ, ਇਮਾਨਦਾਰੀ ਨਾਲ ਸਰਪੰਚ ਆਪੇ ਬਣ ਜਾਊਗਾ। ਪਰ ਤੁਸੀਂ ਜਿਹੜੀ ਇਲੈਕਸ਼ਨ ਹੈ ਉਹ ਇਮਾਨਦਾਰੀ ਨਾਲ ਕਰਵਾਓ। ਇਹ ਜਿਹੜੇ ਕਾਗਜ਼ਾਂ ਭਰਨ ਚ ਧਾਂਦਲੀਆਂ ਹੋਈਆਂ, ਕਿਸੇ ਨੂੰ ਉਹ ਚੁੱਲ੍ਹਾ ਟੈਕਸ ਨਹੀਂ ਮਿਲਿਆ, ਕਿਸੇ ਨੂੰ ਨੋਟੀਫਿਕੇਸ਼ਨ ਐਨਓਸੀ ਨਹੀਂ ਮਿਲੀ। ਆਪਦੇ ਸਰਪੰਚ, ਆਪਦੇ ਐਮਐਲਏ ਨੂੰ ਕਹੋ ਵੀ ਤੁਸੀਂ ਇਮਾਨਦਾਰੀ ਨਾਲ ਇਲੈਕਸ਼ਨ ਕਰਵਾਓ ਤੇ ਮੈਦਾਨ 'ਚ ਪਤਾ ਲੱਗ ਜੂ ਕਿਹੜਾ ਜਿੱਤਦਾ, ਕਿਹੜਾ ਹਾਰਦਾ।
ਸਰਕਾਰ ਆ, ਉਹ ਅੱਗੇ ਆ ਕਰ, ਅਸੀਂ ਬਾਅਦ ਦੇ ਵਿੱਚ ਜੇ ਸੰਗਤ ਚਾਹੂਗੀ, ਜਿਵੇਂ ਕਹੂਗੀ ਆਪਾਂ।
ਵੀਰ ਜੀ, ਬੇਨਤੀ ਇਹ ਆ ਵੀ ਨਾ ਤਾਂ ਅਸੀਂ ਕੋਈ ਲਿਸਟ ਬਣਾਈ ਆ ਤੇ ਨਾ ਅਸੀਂ ਕੋਈ ਬਣਾਉਣੀ ਆ, ਕਿਉਂਕਿ ਸਰਕਾਰ ਦੇ ਜਿਹੜੇ ਕੰਮ ਹੁੰਦੇ ਆ, ਜੋ ਸਰਕਾਰ ਦੇ ਦਾਇਰੇ 'ਚ ਹੁੰਦੇ ਆ, ਉਹ ਕਰਾਂਗੇ, ਆਪਦੀ ਵਾਹ ਲਾ ਕੇ ਕਰਾਂਗੇ, ਪੂਰੇ ਜ਼ੋਰ ਨਾਲ ਕਰਾਂਗੇ। ਠੀਕ ਹੈ, ਜੋ ਸਾਨੂੰ ਮਤਲਬ ਸਰਕਾਰ ਚੀਜ਼ਾਂ ਦਿੰਦੀ ਆ, ਅਸੀਂ ਉਹੀ ਸਹੂਲਤਾਂ ਦੇ ਸਕਦੇ ਆ। ਸਟੇਜਾਂ 'ਤੇ ਤਾਂ ਲੋਕ ਬਹੁਤ ਕੁਝ ਬੋਲ ਜਾਂਦੇ ਆ, ਸਟੇਜਾਂ 'ਤੇ ਪਹਿਲਾਂ ਵਾਲੇ ਲੀਡਰ ਵੀ ਬਹੁਤ ਕੁਝ ਬੋਲ ਗਏ, ਕਿਸੇ ਨੇ ਕੁਝ ਨਹੀਂ ਦਿੱਤਾ।
ਠੀਕ ਹੈ ਨਾ ਜੀ? ਜੋ ਆਊਗਾ ਸਰਕਾਰ ਵੱਲੋਂ, ਅੱਗੇ ਵੀ ਜਿੰਨੀ ਜੋਗਰੇ ਜਿਉਂਦੇ ਤੁਰੇ ਆ, ਕੋਈ ਬੰਦਾ ਇਹ ਨਹੀਂ ਕਹਿ ਸਕਦਾ ਮੇਰੇ ਨਾਲ ਨਹੀਂ ਤੁਰਿਆ। ਭਾਵੇਂ ਰਾਤ ਨੂੰ 2 ਵਜੇ ਫੋਨ ਆਇਆ, ਭਾਵੇਂ 3 ਵਜੇ ਆਇਆ ਤੇ ਭਾਵੇਂ ਦਿਨੇ ਆਇਆ, ਜਿੰਨੀ ਜੋਗਰੇ ਹਰੇਕ ਦੇ ਨਾਲ ਖੜੇ ਆ। ਤੇ ਆਪਾਂ ਇਹ ਦਾਅਵਾ ਕਰਦੇ ਆ, ਮੈਂ ਬਾਹਲੀਆਂ ਗੱਲਾਂ ਨਹੀਂ ਬੋਲਦਾ, ਵੀ ਜਿੰਨੀ ਜੋਗਰਾ ਹਰੇਕ ਦੇ ਨਾਲ ਖੜੂੰਗਾ ਤੇ ਹਰੇਕ ਥਾਂ ਤੁਰੂੰਗਾ। ਜੋ ਜਾਇਜ਼ ਹੋਇਆ ਉਹ ਕਰੂੰਗਾ, ਜੋ ਸਰਕਾਰੀ ਕੰਮ ਜਾਇਜ਼ ਹੋਊਗਾ ਉਹ ਕਰੂੰਗਾ। ਜੋ ਪੰਚਾਇਤ ਦੇ ਵਿੱਚ ਆਉਂਦੇ ਆ, ਅੱਜ ਅਸੀਂ ਇੱਥੇ ਲਿਖ ਕੇ ਦੇ ਦਿੰਦੇ ਆਹ ਕਰਾਂਗੇ, ਉਹ ਪੰਚਾਇਤ 'ਚ ਹੀ ਨਾ ਆਇਆ ਜਾਂ ਸਾਨੂੰ ਉੱਥੋਂ ਪਾਸ ਹੀ ਨਹੀਂ ਹੁੰਦਾ, ਕਿ ਅਫਸਰ ਹੀ ਨਹੀਂ ਦਿੰਦਾ ਸਾਨੂੰ ਚੀਜ਼, ਅਸੀਂ ਕਿਵੇਂ ਦੇਵਾਂਗੇ?
ਗੱਲ ਸਾਰਿਆਂ ਤੋਂ ਲਾਸਟ ਦੀ ਗੱਲ ਹੈ ਵੀ ਜਿਹੜੇ ਕਹਿੰਦੇ ਵੀ ਆਹ ਕੰਮ ਕਰਾ ਦੂੰ, ਉਹ ਕਰਾ ਦੂੰ, ਕੰਮ ਉਦੋਂ ਹੋਣਗੇ ਜਦੋਂ ਸਰਪੰਚ ਪਿੰਡ ਦੀ ਸੱਥ 'ਚ ਬਹਿ ਕੇ ਮਤਾ ਪਾਊਗਾ ਤੇ ਸਾਰਾ ਰਿਕਾਰਡ ਵੀ ਸਾਹਮਣੇ ਰੱਖੂਗਾ। ਸਾਰੀ ਜਨਤਾ ਨੂੰ ਕਿਸੇ ਦਾ ਪੁੱਛਣ ਦਾ ਲੋੜ ਨਾ ਹੋਵੇ ਵੀ ਪਿੰਡ 'ਚ ਕੀ ਆਇਆ ਤੇ ਕਿੱਥੇ ਲੱਗਿਆ। ਤਾਂ ਹੀ ਉਹ ਹੋ ਸਕਦਾ ਜੇ ਪਿੰਡ ਦੀ ਸੱਥ 'ਚ ਬਹਿ ਕੇ ਅਜਲਾਸ ਬੁਲਾ ਕੇ ਮਤਾ ਪਾਇਆ ਜਾਊ ਵੀ ਇੰਨੇ ਪੈਸੇ ਇੱਥੇ ਲੱਗਣੇ ਜੀ, ਐਂ ਹੀ ਲੱਗਣਗੇ। ਫੇਰ ਕਿਸੇ ਦੇ ਕਿੰਤੂ ਪਰੰਤੂ ਕਰਨ ਦੀ ਲੋੜ ਨਹੀਂਗੀ। ਫੇਰ ਪਿੰਡ ਦਾ ਸਾਰਾ ਵਿਕਾਸ ਹੋਊ, ਗਲੀਆਂ ਨਾਲੀਆਂ, ਕੂੜੇ ਦੀ ਬੜੀ ਵੱਡੀ ਕਿੱਲਤ ਆ ਰਹੀ ਹੈ। ਕੋਈ ਜਾ ਕੇ ਸੜਕ ਤੇ ਸੁੱਟ ਦਿੰਦਾ, ਕੋਈ ਛੱਪੜ ਭਰੀ ਜਾਂਦਾ। ਆਪਣੇ ਪਿੰਡ 'ਚ ਕੂੜੇ ਲਈ ਡੰਪ ਨਹੀਂ ਬਣਿਆ। ਸਾਰਾ ਗੰਦਗੀ, ਖਾਲੀਆਂ ਬੰਦ ਹੋਣੀਆਂ ਸਿਰਫ ਕੂੜੇ ਦੀ ਵਜ੍ਹਾ ਹੈ। ਮੇਨ ਪਿੰਡ 'ਚ ਕੂੜੇ ਵਾਲਾ ਸਿਸਟਮ ਬਣਾਇਆ ਜਾਵੇ ਤੇ ਪਿੰਡ ਆਟੋਮੈਟਿਕ ਸਫਾਈ ਰਹੂਗੀ। ਸਾਰੇ ਪਿੰਡਾਂ ਨਾਲੋਂ ਵੱਧ ਆਮਦਨ ਆਪਣੇ ਪਿੰਡ 'ਚ ਹੈ। ਜੇ ਆਪਾਂ ਚਾਹੀਏ ਤਾਂ ਆਪਣਾ ਪਿੰਡ।
ਸਰਪੰਚ ਕਰਨੀ ਗੱਲ ਕਰ
ਇੱਕ ਮਿੰਟ ਭਾਈ, ਮੇਰੀ ਬੇਨਤੀ ਹੈ ਸਾਰੇ ਭੈਣ ਭਰਾਵਾਂ ਨੂੰ ਵੀ ਸਰਪੰਚ ਜਿਹੜੇ ਜਿੰਨੇ ਚਾਹਵਾਨ ਪਿੰਡ ਦੇ ਸਰਪੰਚ ਖੜਨਾ ਚਾਹੁੰਦੇ ਆ, ਉਹ ਬੰਦਾ ਸਰਪੰਚੀ 'ਚ ਖੜੇ ਜਿਨ੍ਹਾਂ ਨੂੰ ਪੰਜ ਪੰਜ ਮਰਲਿਆਂ ਦੇ ਟੁੱਕ ਮਿਲੇ ਆ।
ਪ੍ਰੈਸ
ਜਿਹੜਾ ਬੰਦਾ ਵੰਡ ਕੇ ਦਊਗਾ, ਖਸਰਾ ਨੰਬਰ ਸਾਰਾ ਕੁਝ ਉਹਦੇ ਤੇ ਲਿਖਿਆ, ਰਜਿਸਟਰੀ ਉਹਨਾਂ ਦੇ ਨਾਂ ਹੈ, ਉਹਨਾਂ ਦੇ। ਮੈਂ ਜਦੋਂ 2000
ਡਾਕਟਰ ਦੀਸ਼ਾ ਵੀ ਕੈਂਡੀਡੇਟ ਆ ਬਈ। ਹਾਂ, ਡਾਕਟਰ ਦੀਸ਼ਾ ਵੀ ਕੈਂਡੀਡੇਟ ਆ, ਇਹ ਹੁਣ ਤੁਹਾਡੇ ਨਾਲ।